ਕੀ ਹਾਲ ਆ ਦੋਸਤੋ? ਅੱਜ ਆਪਾਂ ਫੇਰ ਜੁੜੇ ਲਾਈਵ ਤੁਹਾਡੇ ਨਾਲ। ਅੱਜ ਸੁਬਾਹ ਸੁਬਾਹ ਜੁੜੇ ਆ ਜੀ। ਅੱਜ ਕਿਉਂਕਿ ਦੁਕਾਨ ਨਹੀਂ ਖੁੱਲ੍ਹੀ, ਅੱਜ ਦੁਕਾਨ ਨਹੀਂ ਖੁੱਲ੍ਹੀ ਮੀਂਹ ਦਾ ਕਰਕੇ, ਮੀਂਹ ਬਹੁਤ ਆ ਰਿਹਾ ਹੈਗਾ ਤੇ ਸੋਚਿਆ ਲਾਈਵ ਹੀ ਹੋ ਜਾਂਦੇ। ਰਾਤ ਲਾਈਵ ਹੋਣ ਵੱਲੋਂ ਰਹਿ ਗਏ ਸੀਗੇ। ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀਗੀ ਸ਼ਾਮ ਨੂੰ ਰੀਲ 'ਚ, ਉਹਦੇ 'ਚ ਮੈਂ ਕਿਹਾ ਸੀ ਰਾਤ ਨੂੰ ਲਾਈਵ ਹੋਵਾਂਗੇ, ਰਾਤ ਹੋਇਆ ਨਹੀਂ ਗਿਆ, ਤਾਂ ਕਰਕੇ ਅੱਜ ਸੁਬਾਹ ਹੋਏ ਆ। ਆਪਾਂ ਅੱਜ ਕਹਾਣੀ ਉਸ ਕੁੜੀ ਦੀ ਲੈ ਕੇ ਆਉਣੀ ਹੈ ਜਿਹਨੇ ਪੂਰਾ ਦੇਸ਼ ਹਿਲਾਤਾ ਸੀਗਾ ਇੱਕੋ ਰਾਤ 'ਚ, ਇਕ ਰਾਤ 'ਚ ਪੂਰਾ ਦੇਸ਼ ਹਿਲਾਤਾ ਸੀਗਾ। ਕਹਾਣੀ ਮਤਲਬ ਵੀ ਉਸ ਖੂਨੀ ਰਾਤ ਦੀ, ਉਹ ਲੈ ਕੇ ਆਏ ਆਪਾਂ ਤੁਹਾਡੇ ਸਾਹਮਣੇ। ਇਹ ਕਹਾਣੀ ਆ ਯੂਪੀ ਦੇ ਅਮਰੋਹਾ ਸ਼ਹਿਰ। ਅਮਰੋਹਾ ਸ਼ਹਿਰ ਨਾ, ਮਤਲਬ ਵੀ ਜਿਹੜਾ ਅਮਰੋਹਾ ਸ਼ਹਿਰ ਆ ਯੂਪੀ ਦਾ, ਉਹ ਇੱਕ ਮਤਲਬ ਵੀ ਐਕਟਰਾਂ ਲਈ, ਖੇਡਾਂ ਲਈ, ਓਲੰਪਿਕ 'ਚ ਜਿਹੜੇ ਖਿਡਾਰੀ ਜਾਂਦੇ ਆ ਉਹਨਾਂ ਲਈ, ਸਿੰਗਰਾਂ ਲਈ ਜਾਣਿਆ ਜਾਂਦਾ ਹੈਗਾ। ਪਰ ਉੱਥੇ ਨਾ ਇੱਕ ਪਿੰਡ ਹੈਗਾ ਬਾਵਨ ਖੇੜੀ। ਬਾਵਨ ਖੇੜੀ ਪਿੰਡ ਆ, ਉੱਥੇ ਮਤਲਬ ਵੀ ਛੋਟੇ ਲੋਕ ਰਹਿੰਦੇ ਹੈਗੇ, ਜਿਵੇਂ ਆਪਣੇ ਪਿੰਡਾਂ 'ਚ ਰਹਿੰਦੇ ਹੈਗੇ ਕਿਸਾਨ। ਉੱਥੋਂ ਦਾ ਕੋਈ ਇਹੋ ਜਿਹਾ ਬੱਚਾ ਨਹੀਂ ਸੀ ਵੀ ਜਿਹੜਾ ਪੜ੍ਹ ਲਿਖ ਕੇ ਵੱਡੀਆਂ ਨੌਕਰੀਆਂ 'ਚ ਲੱਗਿਆ ਹੋਵੇ ਜਾਂ ਕੋਈ ਐਕਟਰ ਜਾਂ ਕੋਈ ਖੇਡਾਂ 'ਚ ਗਿਆ ਹੋਵੇ। ਮਤਲਬ ਵੀ ਕੋਈ ਨਾਮ ਸਾਹਮਣੇ ਆਇਆ ਨਹੀਂ ਸੀਗਾ ਬਾਵਨ ਖੇੜੀ ਦਾ ਪੂਰੇ ਦੇਸ਼ 'ਚ, ਮਤਲਬ ਦੇਸ਼ 'ਚ ਕੀ ਹੋਰ ਕਿਤੇ ਵੀ ਉਹ ਬਾਵਨ ਖੇੜੀ ਦਾ ਮਤਲਬ ਨਾਮ ਆਇਆ ਨਹੀਂ ਸੀਗਾ ਮੂਹਰੇ, ਜਿਵੇਂ ਉਹਦਾ ਸੀਗਾ, ਅਮਰੋਹਾ ਸ਼ਹਿਰ ਦਾ ਸੀਗਾ। 2008 ਅਪ੍ਰੈਲ ਆਉਂਦੀ ਆ, 2008 ਅਪ੍ਰੈਲ ਦੇ ਮਹੀਨੇ ਇੱਕ ਸ਼ਬਨਮ ਕੁੜੀ ਦਾ ਨਾਮ ਹੁੰਦਾ, ਉਹਦੀ ਗਾਂਹ ਦੱਸਦਾ ਗੱਲ। ਸ਼ੌਕਤ ਅਲੀ ਦਾ ਘਰ ਹੁੰਦਾ ਗਾ। ਸ਼ੌਕਤ ਅਲੀ ਮਤਲਬ ਵੀ ਉਹ ਟੀਚਰ ਸੀ, ਸ਼ੌਕਤ ਅਲੀ ਟੀਚਰ ਸੀਗਾ ਤੇ ਉਹਦੀ ਘਰ ਵਾਲੀ ਵੀ ਮਤਲਬ ਵੀ ਵਧੀਆ ਪੜ੍ਹੀ ਲਿਖੀ ਟੀਚਰ ਸੀਗੀ, ਉਹ ਵੀ ਟੀਚਰ ਸੀਗੀ। ਤੇ ਉਹਦੇ ਤਿੰਨ ਬੱਚੇ ਸੀਗੇ, ਤਿੰਨਾਂ 'ਚ ਦੋ ਬੇਟੇ ਇੱਕ ਬੇਟੀ, ਜਿਹਦਾ ਬੇਟੀ ਦਾ ਨਾਮ ਸੀ ਸ਼ਬਨਮ। ਤੇ ਸ਼ਬਨਮ ਵੀ ਵਧੀਆ ਪੜ੍ਹੀ ਲਿਖੀ ਸੀਗੀ, ਟੀਚਰ ਸੀਗੀ, ਆਲੇ ਦੁਆਲੇ ਦੇ ਉਹਨੂੰ ਪੜ੍ਹਾਉਂਦੀ ਸੀਗੀ ਜਵਾਕਾਂ ਨੂੰ। ਤੇ ਵਧੀਆ ਉਹਦੀ ਰੈਪੂਟੇਸ਼ਨ ਸੀ, ਮਤਲਬ ਵੀ ਆਲੇ ਦੁਆਲੇ ਸਮਾਜ 'ਚ, ਕਾਲਜ 'ਚ ਵਧੀਆ ਉਹਦੀ ਰੈਪੂਟੇਸ਼ਨ ਪੂਰੀ ਸੀ। ਪੜ੍ਹੀ ਲਿਖੀ ਕੁੜੀ ਕਰਕੇ ਜਾਣਿਆ ਜਾਂਦਾ ਸੀਗਾ ਉਹਨੂੰ ਵੀ ਇੱਕ ਸਮਝਦਾਰ, ਪੜ੍ਹੀ ਲਿਖੀ, ਸਿਆਣੀ ਕੁੜੀ ਤੇ ਪੂਰੀ ਮਤਲਬ ਵਧੀਆ ਰੈਪੂਟੇਸ਼ਨ ਸੀਗੀ ਉਹ ਕੁੜੀ ਦੀ। ਤੇ ਫਿਰ ਉਹਦਾ ਜਿਹੜਾ ਸਾਢੂ ਹੁੰਦਾ ਗਾ ਉਹਦਾ ਸ਼ੌਕਤ ਅਲੀ ਦਾ, ਉਹ ਨਾ ਆਪਦੀ ਕੁੜੀ ਨੂੰ ਵੀ ਇਹਨਾਂ ਦੇ ਘਰੇ ਛੱਡ ਜਾਂਦਾ ਗਾ ਵੀ ਇਹ ਪੜ੍ਹਿਆ ਲਿਖਿਆ ਪਰਿਵਾਰ ਹੈਗਾ, ਵੀ ਚੰਗੀ ਸਿੱਖਿਆ ਮਿਲੂਗੀ ਇਸ ਪਰਿਵਾਰ 'ਚ ਰਹਿ ਕੇ, ਮਤਲਬ ਵੀ ਉਹ ਆਪਦੀ ਬੇਟੀ ਛੱਡ ਜਾਂਦਾ ਗਾ। ਫਿਰ ਨਾ ਇੱਕ ਮਤਲਬ ਵੀ 14 ਅਪ੍ਰੈਲ ਦੀ ਰਾਤ ਆਉਂਦੀ ਹੈਗੀ 2008 ਤੇ ਰਾਤ ਦੇ ਕੁਛ 3 ਕੁ ਵਜੇ ਸੀਗੇ, 3 ਕੁ ਵਜੇ ਸੀਗੇ ਉਸ ਟਾਈਮ 14 ਅਪ੍ਰੈਲ ਨੂੰ ਰਾਤ ਦੇ, ਜਿਵੇਂ ਆਪਾਂ ਸੁਬਾਹ ਹੀ ਨਹੀਂ ਹੁੰਦੀ ਹੁੰਦੀ ਜਿਹੜੀ, ਉਹ ਮਤਲਬ ਵੀ ਉਸ ਟਾਈਮ ਨਾ ਸ਼ਬਨਮ ਹੁੰਦੀ ਹੈ ਜਿਹੜੀ, ਚੀਕਾਂ ਮਾਰ ਰਹੀ ਹੁੰਦੀ ਹੈ, ਰੋਜ਼ ਜ਼ੋਰ ਜ਼ੋਰ ਦੀ ਰੋ ਰਹੀ ਹੁੰਦੀ ਹੈਗੀ। ਉਹ ਮਤਲਬ ਵੀ ਜਿਹੜੇ ਆਲੇ ਦੁਆਲੇ ਦੇ ਲੋਕ ਹੁੰਦੇ ਹੈਗੇ, ਉਹ ਜਾਗ ਹੀ ਜਾਂਦੇ ਉਸ ਵੇਲੇ ਨੂੰ ਤਾਂ, ਆਪਣੇ ਪਿੰਡਾਂ 'ਚ ਤਾਂ ਜਾਗ ਹੀ ਜਾਂਦੇ ਉਹ ਵੀ, ਉਦੋਂ ਉਹ ਵੀ ਪਿੰਡ ਹੀ ਸੀਗਾ ਇੱਕ, ਮਤਲਬ ਵੀ ਆਲੇ ਦੁਆਲੇ ਦੇ ਲੋਕ ਜਾਗ ਪਏ। ਤੇ ਉਹ ਜਦੋਂ ਸ਼ਬਨਮ ਦੇ ਘਰੇ ਗਏ, ਸ਼ਬਨਮ ਨਾ ਇੱਕ ਮਤਲਬ ਚੰਗੇ ਪਰਿਵਾਰ ਚੋਂ ਸੀਗੀ, ਉਹ ਅਮੀਰ ਪਰਿਵਾਰ ਚੋਂ, ਤੇ ਉਹ ਸਾਰਾ ਪਰਿਵਾਰ ਪੜ੍ਹਿਆ ਸੀਗਾ, ਟੀਚਰ ਲੱਗਿਆ ਸੀਗਾ।
ਸੌਰੀ, ਪੜ੍ਹਿਆ ਲਿਖਿਆ ਪਰਿਵਾਰ ਸੀਗਾ। ਤੇ ਉਹਨਾਂ ਦੇ ਨਾ ਇੱਕ ਗੇਟ ਜਿਹੜਾ ਸੀਗਾ ਲੋਹੇ ਦਾ ਸੀਗਾ, ਤੇ ਲੋਹੇ ਦਾ ਗੇਟ ਜਦੋਂ ਮਤਲਬ ਵੀ ਉਹ ਆਲੇ ਦੁਆਲੇ ਗੁਆਂਢ ਟੱਪ ਕੇ ਗਿਆ, ਟੱਪਣਾ ਹੀ ਪਿਆ ਉਹਨਾਂ ਨੂੰ, ਖੁੱਲਿਆ ਨਹੀਂ ਗਾ ਗੇਟ ਉਹ। ਤੇ ਬਾਅਦ 'ਚ ਜਦੋਂ ਸ਼ਬਨਮ ਤਾਂ ਰੋ ਰਹੀ ਸੀ, ਉਧਰ ਕੋਈ ਸੁੱਧ ਬੁੱਧ ਨਹੀਂ ਸੀ ਸ਼ਬਨਮ ਨੂੰ ਤਾਂ, ਤੇ ਰੋ ਰਹੀ ਸੀ, ਉਹ ਉੱਚੀ ਉੱਚੀ ਚੀਕਾਂ ਮਾਰ ਰਹੀ ਸੀ। ਜਦੋਂ ਉਹਨਾਂ ਨੇ ਜਾ ਕੇ ਦੇਖਿਆ, ਉਹਨਾਂ ਦੇ ਨਾ ਬੈੱਡ ਤੇ ਕਿਸੇ ਦਾ ਹੱਥ ਪਿਆ, ਕਿਸੇ ਦਾ ਸਿਰ ਪਿਆ, ਕਿਸੇ ਦਾ ਕੰਨ ਪਿਆ ਵੱਢਿਆ, ਮਤਲਬ ਵੀ ਆਪਾਂ ਵੱਢਿਆ, ਤੇ ਕਿਸੇ ਦੀ ਲੱਤ ਵੱਢੀ ਪਈ ਹੈ, ਕਿਸੇ ਦਾ ਕੁਛ ਵੱਢਿਆ ਪਿਆ, ਮਤਲਬ ਵੀ ਸਾਰਾ ਪਰਿਵਾਰ ਉਹਦਾ ਨਾ ਵੱਢਿਆ ਪਿਆ ਸੀਗਾ। ਤੇ ਸ਼ਬਨਮ ਦਾ ਜਿਹੜਾ ਭਰਾ ਸੀਗਾ, ਉਹ ਵਿਆਹਿਆ ਹੋਇਆ ਸੀਗਾ ਨਾ, ਉਹਦੇ ਇੱਕ ਬੱਚਾ ਸੀ, ਬੱਚਾ ਸੀਗਾ 6 ਕੁ ਸਾਲਾਂ ਦਾ, ਤੇ ਉਹ ਬੱਚਾ ਵੀ ਵੱਢਿਆ ਪਿਆ ਸੀਗਾ। ਤੇ ਜਦੋਂ ਆਲੇ ਦੁਆਲੇ ਲੋਕ ਦੇਖਦੇ ਆ ਵੀ ਆਹ ਕੀ ਕੁਛ ਹੋਇਆ ਪਿਆ ਉਹਨਾਂ ਦੇ ਬੈੱਡ ਤੇ, ਮਤਲਬ ਵੀ ਸਾਰਾ ਹੀ ਪਰਿਵਾਰ ਮਰਿਆ ਪਿਆ, ਮਰਿਆ ਪਿਆ ਗਾ, ਕੱਢ ਗੱਲ ਵੱਢਿਆ ਪਿਆ, ਜੇ ਖੂਨੋ ਖੂਨ ਹੋਇਆ ਪਿਆ ਸਾਰਾ ਉਹਦਾ ਕਮਰਾ ਉਹਨਾਂ ਦਾ। ਤੇ ਉਹ ਸ਼ਬਨਮ ਚੀਕਾਂ ਮਾਰ ਰਹੀ ਸੀ ਜ਼ੋਰ ਜ਼ੋਰ ਦੀ, ਉੱਚੀ ਉੱਚੀ, ਤੇ ਉਹ ਕੁਛ ਮਤਲਬ ਗੁਆਂਢੀ ਉਹਨੂੰ ਸ਼ਬਨਮ ਨੂੰ ਚੁੱਪ ਕਰਾਉਣ ਲੱਗ ਗਏ। ਤੇ ਫਿਰ ਅਗਲੇ ਦਿਨ ਮਤਲਬ ਪੁਲਿਸ ਆਉਂਦੀ ਹੈਗੀ, ਪੁਲਿਸ ਦੇਖਦੀ ਹੈਗੀ ਵੀ ਕੀ ਕੁਛ ਹੋਇਆ ਪਿਆ, ਵਾਰਦਾਤ ਦੇਖਦੀ ਹੈਗੀ। ਤੇ ਪਰ ਉਹ ਜਦੋਂ ਸ਼ਬਨਮ ਨੂੰ, ਜੋ ਕੱਲੀ ਸ਼ਬਨਮ ਨੂੰ ਹੀ ਦੱਸ ਸਕਦੀ ਸੀ ਕੀ ਹੋਇਆ ਉਹ ਰਾਤ, ਕਿਉਂ ਹੋਰ ਤਾਂ ਕੋਈ ਦੱਸ ਨਹੀਂ ਸਕਦਾ ਸੀਗਾ, ਕੱਲੀ ਉਹੀ ਬਚੀ ਸੀ ਉਹ ਪਰਿਵਾਰ ਚੋਂ, ਸ਼ਬਨਮ ਹੀ ਦੱਸ ਸਕਦੀ ਸੀਗੀ ਵੀ ਕੀ ਕੁਛ ਹੋਇਆ। ਤੇ ਫਿਰ ਸ਼ਬਨਮ ਹੁਣ ਉਸ ਸੁਰਤ 'ਚ ਨਹੀਂ ਸੀਗੀ ਵੀ ਜਿਹੜਾ ਉਹ ਬਿਆਨ ਦੇ ਸਕੇ, ਪਰ ਫਿਰ ਵੀ ਹੁਣ ਪੁਲਿਸ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਸੀਗਾ। ਤੇ ਪੁਲਿਸ ਮਤਲਬ ਵੀ ਉਹਨੂੰ ਸ਼ਬਨਮ ਨੂੰ ਪੁੱਛਦੀ ਆ ਵੀ ਕੀ ਹੋਇਆ ਸੀਗਾ। ਫਿਰ ਸ਼ਬਨਮ ਦੱਸਦੀ ਹੈਗੀ ਵੀ ਨਾ, ਇੱਕ ਉਹਨਾਂ ਦਾ ਨਾ ਪਰਿਵਾਰ ਦੀ ਗੱਲ ਦੱਸਦਾ ਤੁਹਾਨੂੰ ਮੈਂ, ਉਹਨਾਂ ਦਾ ਪਰਿਵਾਰ ਮਤਲਬ ਵੀ ਰਾਤ ਨੂੰ ਚਾਹ ਪੀਂਦਾ, ਚਾਹ ਪੀ ਕੇ ਪੀਂਦਾ ਸੀ, ਜਿਵੇਂ ਆਪਣੇ ਕਈ ਆਪਾਂ ਦੁੱਧ ਪੀ ਕੇ ਪੈਂਦੇ ਹੈਗੇ ਰਾਤ ਨੂੰ, ਆਦਤ ਹੁੰਦੀ ਹੈ ਇੱਕ, ਤੇ ਕੋਈ ਕੁਛ ਪੀ ਕੇ ਪੈਂਦਾ, ਕੋਈ ਕੁਛ, ਤੇ ਉਹ ਚਾਹ ਪੀ ਕੇ ਪੈਂਦਾ ਸੀਗਾ ਪਰਿਵਾਰ, ਮਤਲਬ ਚਾਹ ਪੀਣੀ ਪੀਣੀ ਸੀਗੀ ਉਹਨਾਂ ਨੇ ਸੌਣ ਤੋਂ ਪਹਿਲਾਂ। ਤੇ ਉਹ ਕਹਿੰਦੇ ਅਸੀਂ ਚਾਹ ਚੂਹ ਪੀ ਕੇ ਸੌਣ ਲੱਗੇ ਸੀਗੇ ਤੇ ਮੈਂ ਨਾ, ਮੈਨੂੰ ਨੀਂਦ ਨਹੀਂ ਆ ਰਹੀ ਸੀਗੀ ਤੇ ਮੈਂ ਉੱਪਰ ਜਾ ਕੇ ਸੌਂ ਗਈ। ਮਤਲਬ ਉਹਨਾਂ ਦਾ ਵਧੀਆ ਪਰਿਵਾਰ, ਘਰ-ਬਾਰ ਸੀਗਾ ਉਹਨਾਂ ਦਾ, ਮਤਲਬ ਚੁਬਾਰਾ ਸੀਗਾ ਉੱਪਰ। ਉਹ ਕਹਿੰਦੀ ਮੈਂ ਉੱਪਰ ਚੁਬਾਰੇ ਤੇ ਜਾ ਕੇ ਉੱਥੇ ਪੈ ਗਈ। ਤੇ ਜਦੋਂ ਨਾ ਇੱਕ ਮੇਰੀ ਜਦੋਂ ਰਾਤ ਨੂੰ ਨਾ ਕੁਝ ਲੁਟੇਰੇ ਆਏ ਕੰਧ ਟੱਪ ਕੇ, ਉਹਦੇ ਦੱਸਣ ਮੁਤਾਬਕ, ਸ਼ਬਨਮ ਦੇ ਦੱਸਣ ਮੁਤਾਬਕ ਕਿ ਲੁਟੇਰੇ ਆਏ ਕੰਧ ਟੱਪ ਕੇ, ਤੇ ਜਦੋਂ ਲੁੱਟ ਖੋਹ ਕਰਨ ਲੱਗੇ ਤੇ ਉਹ ਸਾਰਾ ਪਰਿਵਾਰ ਮਾਰ ਕੇ ਜਾਂਦੇ ਹੋਏ, ਮਤਲਬ ਸਾਰਾ ਮੇਰਾ ਪਰਿਵਾਰ ਮਾਰ ਗਏ, ਉਹਨੂੰ ਵੱਢ ਗਏ, ਉਹਨਾਂ ਨੂੰ ਵੱਢ ਗਏ, ਬੱਚਾ ਜਿਹੜਾ ਛੋਟਾ ਜਵਾਕ ਸੀ ਉਹਦੇ ਵੀ ਟੁਕੜੇ ਕਰ ਗਏ, ਉਹਦੀ ਭਾਬੀ ਵੀ
ਮਾਰ ਗਏ, ਮਾਂ ਪਿਓ ਵੀ ਮਾਰ ਗਏ ਉਹਦਾ ਸ਼ਬਨਮ ਦਾ।